ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ। ਰੂਟੀਨ ਦੀ ਤਰ੍ਹਾਂ ਅੱਜ ਵੀ ਤੁਰ ਪਏ ਗਰਾਊਂਡ ਨੂੰ। ਕੋਸਾ ਗਰਾਊਂਡ ਜਾ ਕੇ ਮਿਲਦੇ ਆਂ।
ਕੱਟੀ ਨਾ ਵੀਡੀਓ ਸਕਰੋਲ ਕਰੀ।
ਆਵਾ ਪਹੁੰਚ ਗਿਆ ਗਰਾਊਂਡ ਤੇ। ਕੋਚ ਸਾਹਿਬ, ਗਰਮੀ ਕਿੰਨੀ ਆ ਦੱਸੋ?
ਹਾਂ, ਗਰਮੀ ਬਹੁਤ ਆ, ਗਰਮੀ ਬਹੁਤ ਜ਼ਿਆਦਾ।
ਕਿੰਨੀ ਕੁ?
ਸੇਕ ਵੱਜ ਗਿਆ, ਬੱਦਲ ਰਿਹਾ ਦੋ ਦਿਨ, ਠੰਡ ਵਧੀਆ ਨਜ਼ਾਰੇ ਨਾ। ਅੱਜ ਗਰਮੀ ਤੰਗ ਹੁੰਦੇ ਆ।
ਰਾਤ ਤੋਂ ਵੀ ਖਾ ਲਈ।
ਹੈ
ਤਿਆਰ ਹੁੰਦੇ ਹੋਏ।
ਕਰਦੇ ਆ ਸ਼ੁਰੂ।
ਹੂੰ ਹੂੰ
ਹੈ
ਬੰਦੇ ਆਪਣੇ ਘਰ ਮਿਸ ਮਾਰ ਰਹੇ ਆ।
ਬੰਦੇ ਇੰਨੇ ਕਿਤੇ ਨਹੀਂ ਆਉਂਦੇ ਹੁੰਦੇ, ਥੱਕ ਜਾਂਦੇ ਨਾ, ਘਟਣੀ ਹੈ ਤੋਂ ਬਾਅਦ।
ਰਸਤੇ ਆ।
ਹਾਂ, ਹੁਣ ਇਦਾਂ ਹੀ ਆਈ ਆਇਆ ਕਰਨ।
ਹਾਂਜੀ, ਹੁਣ ਇਹ ਲਾਉਂਦੇ ਰਨਿੰਗ ਅਤੇ ਆਪਾਂ ਅੱਜ ਕਰਨੀ ਆ ਜੋਗਿੰਗ। ਜੋਗਿੰਗ ਇੱਕ ਮੰਥ ਜੋਗਿੰਗ ਕਰਨੀ, ਅਗਲੇ ਮਹੀਨੇ ਰਨਿੰਗ ਸਟਾਰਟ ਕਰਾਂਗੇ ਡਾਕਟਰ ਦੀ ਰਾਏ ਨਾਲ। ਅਤੇ ਇੱਕ ਮੰਥ ਸਾਈਕਲ ਚਲਾਇਆ, ਹੁਣ ਚਾਰ ਕੁ ਮਹੀਨੇ ਹੋਏ ਆਪਰੇਟ ਕਰਾਏ ਨੂੰ ਅਜੇ ਏ ਸੀ ਐਲ ਦਾ। ਬਹੁਤ ਸੈੱਟ ਆ ਹੁਣ। ਬਸ ਜਿੰਨੀ ਕੁ ਪ੍ਰੈਕਟਿਸ ਹਲਕੀ ਹਲਕੀ ਕਰਦੇ ਹੁੰਦੇ ਆ। ਇਹ ਆਪਣੇ ਜੋਬਰ ਫੁੱਲ ਹੀ ਪ੍ਰੈਕਟਿਸ ਕਰਦੇ ਆ। ਇਹ ਸੈੱਟ ਆ ਜਮਾਂ ਹੁਣ। ਇਹ ਆਪਣੀ ਸਪੀਡ ਵਰਕ ਕਰਦੇ ਅਤੇ ਆਪਣਾ ਹਲਕਾ ਹਲਕਾ ਬਸ ਡੰਡ ਲਾ ਲਏ ਜਾਂ ਬੈਠਕਾਂ, ਹਲਕੀ ਹਲਕੀ ਪ੍ਰੈਕਟਿਸ ਆਪਾਂ ਵੀ ਕਰੀ ਜਾਂਦੇ ਇਹਦੇ ਨਾਲ ਨਾਲ। ਇਹ ਮੁੰਡੇ ਆਪਣੇ ਕ੍ਰਿਕਟ ਵਾਲੇ। ਚੋਬਰ ਆਪਣੇ ਪੂਰੀ ਪਾਵਰ ਮਾਰਦੇ ਹੋਏ ਡੇਲੀ ਕਰੀ ਜਾਈਦੇ ਆ। ਕਦੇ ਨਵਾਂ ਮੁੰਡਾ ਆ ਜਾਂਦਾ ਕੋਈ, ਪਰ ਇਹ ਰੋਜ਼ ਡੇਲੀ ਰੂਟੀਨ ਕਰਦੇ ਆ ਅਤੇ
ਇੱਧਰ ਆਪਣਾ ਬੂਟਾ ਬਰਾੜ ਕ੍ਰਿਕਟ ਵਾਲਾ ਨਾਲ ਨਾਲ ਬਾਈਸੈਪ ਦੀ ਐਕਸਰਸਾਈਜ਼ ਕਰਦਾ ਆ। ਇਹ ਆਪਣਾ ਘਾਹ ਕੱਟਣ ਦੀ ਤਿਆਰੀ 'ਚ ਸੀ ਗਰਾਊਂਡ ਦੀ, ਅਤੇ ਆਪਾਂ ਨਾਲ ਨਾਲ ਗੋਡੇ ਦੀ ਐਕਸਰਸਾਈਜ਼ ਕਰੀ ਜਾਂਦੇ ਹਾਂ। ਨਾਲ ਨਾਲ ਤਿਆਰੀ ਚੱਲੀ ਜਾਂਦੀ ਆ ਹਲਕੀ ਹਲਕੀ।
ਕਿਵੇਂ ਕੋਸਾ ਗੋਡਾ ਹੁਣ?
ਗੋਡਾ ਸੈੱਟ ਆ, ਓਕੇ ਕੰਮ ਜਮਾ।
ਬਸ ਫਰਕ ਥੋੜੇ ਰਹਿ ਗਿਆ, ਕਰਦੇ ਨੇੜੇ।
ਹੂੰ ਮੁੰਡੇ ਕੀ ਕਹਿੰਦੇ ਆ?
ਹੈ ਇਹ ਦੋਵੇਂ ਤਾਂ ਓਕੇ, ਮੇਰਾ ਔਖਾ ਹੋਇਆ ਪਿਆ ਅੱਜ।
ਓਕੇ ਦੋਵੇਂ ਸੈੱਟ ਆ ਜਮਾ। ਕਿਵੇਂ ਆਏ?
ਮੇਰੀਆਂ ਪਿੰਜਰੀਆਂ ਜਵਾਬ ਦੇਂਗਾ ਅੱਜ। ਤੁਰਿਆ ਨਹੀਂ ਜਾਂਦਾ, ਲੰਗ ਮਾਰ ਕੇ ਤੁਰਨ ਲੱਗ ਗਿਆ ਮੈਂ।
ਕੋਈ ਨਹੀਂ, ਮੈਂ ਚੱਲਣਗੀਆਂ ਹੌਲੀ ਹੌਲੀ। ਹੈ
ਕੈਮਰਾ ਬਈ ਯਾਰ ਮੈਨੂੰ ਸ਼ਰਮ ਆਉਂਦੀ ਆ ਹੁਣ।
ਚੱਲਣਗੀਆਂ ਹੌਲੀ ਹੌਲੀ।
ਅੱਜ ਗਰਾਊਂਡ 'ਚ ਬਹੁਤ ਜਣੇ ਆਏ ਆ, ਰੌਣਕ ਲੱਗੀ ਹੋਈ ਆ ਅੱਜ ਤਾਂ। ਕ੍ਰਿਕਟ ਖੇਡਣ ਆਏ ਆ ਮੁੰਡੇ, ਘਾਹ ਕੱਟਣ ਦੀ ਤਿਆਰੀ ਚੱਲ ਰਹੀ ਆ। ਆਹ ਮੁੰਡਾ ਨਵਾਂ ਜੁਆਇਨ ਕੀਤਾ ਇਹਨੇ। ਖੂਨਾਂ ਦੀ ਸੈਟਿੰਗ ਕਰਦੇ ਸਭ।
ਅੱਜ ਮੁੰਡੇ ਜ਼ੋਰ ਲਾਉਂਦੇ ਹੋਏ, ਨਵੀਂ ਪ੍ਰੈਕਟਿਸ, ਸਪੀਡ ਵਰਕ ਕਰਦੇ ਹੋਏ। ਤੁਹਾਨੂੰ ਵਧੀਆ ਵਧੀਆ ਵੀਡੀਓ ਪਾਇਆ ਕਰਾਂਗੇ, ਜਿਵੇਂ ਡੇਲੀ ਪ੍ਰੈਕਟਿਸ ਪੂਰੀ ਕਰਦੇ ਹਾਂ। ਉਹਨੂੰ ਵੀ ਐਕਸਰਸਾਈਜ਼ ਪੂਰਾ ਜ਼ੋਰ ਮਾਰਦੇ ਹੋਏ। ਸੈੱਟ ਲਾ ਸੈੱਟ, ਬੁੜਕਦਾ ਨਹੀਂ, ਜੰਪਿੰਗ ਕਰ ਪੂਰੀ ਛੋਟਿਆ।
Yes sir. ਉਹ ਬਾ ਦੋ ਟੱਪ ਕੇ ਇਕੱਠੇ ਹੋ।
ਚੱਲ ਚੱਲ, ਰਨਿੰਗ ਚ, ਰਨਿੰਗ ਚ ਪੂਰੇ ਸੈੱਟ ਐ ਐਤਕੀ, ਦੱਸੂ ਬਾਬਾ। ਬਾਕੀ ਕਿਵੇਂ ਲੱਗਦਾ ਸੀਜ਼ਨ
ਇਹ ਕਰਾਂਗੇ ਤਿਆਰ ਇਹਨੂੰ, ਕਰਦੇ ਹਾਂ ਤਿਆਰ।
ਹੈ? ਹੋ ਜੂ ਤਿਆਰ, ਆਇਆ ਕਰਾਂਗੇ ਡੇਲੀ।
ਪਹਿਲਾਂ ਭੱਜ ਗਏ, ਪਹਿਲਾਂ ਭੱਜ ਗਏ, ਪੁੱਛ ਪਰ ਆਇਆ ਤੋ
ਡੇਲੀ ਆਇਆ ਕਰਾਂਗੇ ਨਾ।
ਹੈਂ, ਤੂੰ ਕਿਵੇਂ ਆ?
ਫਿਰ ਸੌਂ ਪਵਾਇਆ ਤੂੰ। ਮੈਂ ਮੈਂ ਕਿਹੜਾ ਭੱਜਦਾ ਬਈ ਯਾਰ,
ਭੱਜਿਆ ਨਹੀਂ ਜਾਂਦਾ ਅੱਜ ਤੇਰੇ ਤੋਂ,
ਅੱਜ ਨਹੀਂ। ਹਾਂ
ਕੀ ਗੱਲ?
ਚੱਬੰਗਾ ਹੈ, ਪਤਾ ਨਹੀਂ।
ਕਿਉਂ ਕਿਉਂ ਮੁੰਡਾ ਤਾਂ ਨੀ ਥੱਕਿਆ ਜਮਾ?
ਇਹ ਤਾਂ ਹਜੇ ਪਾਵਰ ਚ ਪੂਰੀ ਚ ਆ, ਪੂਰੀ ਪਾਵਰ ਚ ਆ।
ਹੈਂ, ਫਰੈਸ਼ ਪੀਸ ਆ।
ਖੁਰਾਕ ਖਾ ਕੇ ਆਇਆ।
ਠੀਕ ਆ। ਤੇ ਆਪਾਂ ਪੂਰਾ ਓਕੇ।
ਆਪਾਂ ਹੈਟਾ ਜਮਾ ਓਕੇ, ਫੁੱਲ ਰਿਪੋਰਟਾਂ ਜਮਾ।
ਹੂੰ ਹੂੰ ਇੰਨੀ ਕੀ ਆਉਂਦੀ ਹੁੰਦੀ ਆ ਨਹੀਂ।
ਬੇਲੀਆ ਗੈਪ ਰੱਖ ਮਾੜਾ ਜਿਹਾ, ਪਿੱਛੇ ਨਾ ਰਹਿ ਤੂੰ।
ਚਲੋ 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 ਜ਼ੋਰ। ਉੱਧਰ ਮੁੰਡੇ ਕ੍ਰਿਕਟ ਖੇਡਦੇ ਹੋਏ, ਅੱਜ ਉਹ ਵੀ ਆਏ ਪਹੁੰਚੇ ਵੇ ਆ। ਤੇ ਆਪਣੇ ਚੋਬਰ ਇੱਧਰ ਸਪੀਡ ਵਰਕ ਕਰਦੇ ਹੋਏ। ਚਲੋ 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 ਚਲੋ, ਜ਼ੋਰ ਮਾਰੋ ਜ਼ੋਰ।
ਮੂੰਹ ਹੀ ਨਹੀਂ ਮੇਚਦਾ। ਕੋਸ਼ਿਸ਼ ਕਰੋ ਬੋਲਣੇ ਕੀ।
ਹੈ
ਇਵੇਂ ਕੋਸ਼ਿਸ਼ ਕਰ ਬੋਲਣ ਦੀ।
ਜ਼ੁਬਾਨ ਬੰਦ ਅੱਜ।
ਹੂੰ ਕੋਈ ਸਾਹ ਨੂੰ ਲਿਆਓ ਵਿੱਚ। ਭਾਵੇਂ ਹਿਮਾਲਿਆ ਵਾਲਾ ਬਹੁਤ ਪ੍ਰੋਬਲਮ ਬੜਾ।
ਬੋਲ ਬੂਟੇ ਵਿੱਚ। ਚੱਲ ਚੱਲ ਤੇਜ਼ ਲਾ। ਬੋਲਿਆ ਕਰ ਬੂਟੇ ਯਾਰ, ਪ੍ਰੈਕਟਿਸ ਕਰਾਉਂਦੇ ਹੋਏ ਕਿ ਨਹੀਂ? ਜਿਹੜਾ ਬੋਲਦਾ ਤੂੰ ਇਹਨੂੰ ਕੱਟਣਾ ਹੀ ਪੈਣਾ। ਬਹੁਤ ਕਿੰਨੇ ਸਕਿੰਟਾਂ ਦੀ ਹੋ ਗਈ ਰੀਲ ਪਾਉਣੀ ਆਪਾਂ।
ਆਹ ਇੱਥੇ ਚੱਲ।
ਆਹ ਚੋਬਰ ਨਵਾਂ ਆਇਆ ਅੱਜ, ਸਿੱਖਦਾ
ਹਾਂ ਹਾਂ, ਸਹੀ ਹੈ, ਸਹੀ ਹੈ।
ਹੌਲੀ ਹੌਲੀ।
ਥੱਲੇ ਜਾ ਕੇ ਪੂਰਾ।
ਅੱਗੋਂ ਅੱਗੋਂ ਆ ਕੋਣ ਅੰਦਰ ਰੱਖਣ ਵਾਲਾ ਹੈ। ਓਏ ਆਈ ਇੱਥੇ ਰੱਖ। ਹਾਂ, ਵੈਰੀ ਗੁੱਡ।
ਚੱਲ ਚੋਬਰਾ ਚੱਲ, ਹੋ ਜਾਏਗਾ ਸੈੱਟ ਹੌਲੀ ਹੌਲੀ।
ਨਾੜਾ ਬਾਹਰ ਆਉਂਦਾ ਡਬਲ ਦੀਆਂ।
ਆਉਂਦੀਆਂ ਆਉਂਦੀਆਂ।
ਨਵਾਂ ਬੰਦਾ ਟ੍ਰੇਨਿੰਗ ਲੈਂਦਾ ਹੋਇਆ। ਚੱਲ ਚੱਲ ਚੱਲ, ਹੌਲੀ।
ਸਟ੍ਰੈਚਿੰਗ ਕਰਦੇ ਹੋਏ ਚੋਬਰ, ਪ੍ਰੈਕਟਿਸ the and last time ਹੁਣ। ਸਟ੍ਰੈਚਿੰਗ ਸਰੀਰ ਲਈ ਬਹੁਤ ਜ਼ਰੂਰੀ ਆ, ਰਿਲੈਕਸਮੈਂਟ ਹੋ ਜਾਂਦਾ। ਜਿੰਨੀ ਮਰਜ਼ੀ ਪ੍ਰੈਕਟਿਸ ਲੱਗੀ ਹੋਵੇ, ਉਦੋਂ ਬਾਅਦ ਥਕਾਵਟ ਦੂਰ ਹੋ ਜਾਂਦੀ।
ਇਹਨਾਂ ਦੇ ਬੂਟਾਂ ਤੇ ਆਈ ਆ, ਆ ਗਈ ਆ ਲੱਤਾਂ ਵੀ।
ਚਲੋ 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 ਬਾਈ, ਸਪੋਰਟ ਕਰੋ ਆਪਾਂ ਨੂੰ ਵੱਧ ਤੋਂ ਵੱਧ। ਨਵਾਂ ਚੈਨਲ ਆ, ਜਿਵੇਂ ਜਿਵੇਂ ਨੌਲੇਜ ਆਈ ਜਾਂਦੀ ਉਵੇਂ ਵੀਡੀਓ ਪਾਈ ਜਾਂਦੇ ਆ।
ਆਹੀ ਆ।
ਪ੍ਰੈਕਟਿਸ ਹੋ ਗਈ ਕੰਪਲੀਟ ਬਾਈ, ਹੁਣ ਬਸ ਲਾਸਟ। ਇੰਨਾ ਜ਼ੋਰ ਮਾਰਿਆ ਮੁੰਡੇ ਨੇ।
ਛੱਡ ਦੇ।
ਸੈੱਟ ਆ ਚੋਬਰਾ?
Okay sir.
ਸੁਬਾਹ ਦੀ ਤਿਆਰੀ ਆ?
ਪੂਰੀ।
ਸੁਬਾਹ ਵੀ ਵਲੌਗ ਦੇਵਾਂਗੇ ਆਪਾਂ, ਸੁਬਾਹ ਵਾਲਾ ਵੀ ਪਾਵਾਂਗੇ। ਬਸ ਬਈ ਹੁਣ ਘਰਾਂ ਨੂੰ ਜਾਂਦੇ ਆ ਨਾ।